ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਰੋਜ਼ ਇਹ ਸਵਾਗਤ ਕਰਦੇ ਰਹਿੰਦੇ ਆ ਤੇ ਅੱਜ ਕਾਫੀ ਕੁਝ ਕਰਨਾ, ਕਾਫੀ ਕੁਝ ਤਾਂ ਕੀ, ਅੱਜ ਆਪਾਂ ਜਾਗੋ ਅੱਜ ਨਾ ਜਾਗੋ ਤੇ ਜਾਣਾ।
ਹਾਂ, ਅਸੀਂ ਚੱਲੇ ਜੀ ਜਾਗੋ ਤੇ।
ਇੱਧਰ ਪਹੁੰਚ ਗਏ ਬੰਦੇ।
ਮੈਂ ਤਾਂ ਬੀਬੀ ਦੀ ਖੁੰਡੀ ਚੱਕੀ ਫਿਰਦੀ ਆ।
ਮੈਂ ਕਿ ਬੁੜੀ ਹੋ ਗਈ।
ਬੱਚੇ ਮੇਰੇ ਆ ਗਏ, ਗੁਰਫਤਿਹ ਵੀ ਆ ਗਿਆ, ਮਹਿਕ ਆ ਗਈ, ਜੋਬਨ ਆ ਗਿਆ।
ਹੋਰ ਕੀ, ਮੇਰੇ ਬੀਬੀ ਦੀ
ਰੌਣਕਾਂ ਲੱਗੀਆਂ ਪਈਆਂ ਨੇ। ਗੁਰਫਤਿਹ ਨੂੰ ਕੌਣ ਲਿਆ ਸਕੂਲੋਂ? ਹਾਂ ਵੀ
ਇੰਨਾ ਹੀ ਹੁੰਦਾ ਵਾ ਬੀਬੀ ਇਹਨਾਂ ਨੂੰ ਪਤਾ।
ਆ ਕੁੜੀ ਹੋ ਗਈ ਗੁੱਸੇ ਆਉਂਦੀ ਓ ਮੇਰੇ ਨਾਲ।
ਹਾਂ, ਵੀਹ ਬਾਈ ਦਿਨ ਹੋ ਗਏ ਨਾ, ਮੈਨੂੰ ਫੋਨ ਨਹੀਂ ਕੀਤਾ।
ਇਹਦਾ ਚੈਨਲ ਸਬਸਕ੍ਰਾਈਬ ਕਰ ਲਿਓ, ਗੁੱਸਾ ਦੂਰ ਕਰ ਦਿਓ।
ਹੁਣ ਹੁਣੇ ਕੁੜੀ ਨੂੰ ਐ ਸਮਝਾ ਦਿਓ ਜੀ, ਕੁੜੀ ਨੂੰ ਐ ਸਮਝਾ ਦਿਓ ਜੀ ਵੀ ਹੁਣੇ ਵਿਆਹਿਆ ਗਿਆ ਮੁੰਡਾ, ਹੁਣ ਗੁੱਸਾ
ਦਸ ਦਸ ਸਬਸਕ੍ਰਾਈਬਰ ਮੇਰੇ ਵੱਲੋਂ। ਨਾ ਨਾ
ਉਹ ਵਿਚਾਰੀ ਦਾ ਕਸੂਰ ਵੀ ਨਹੀਂ, ਉਹ ਤਾਂ ਸਾਰੇ ਸਾਰੇ ਟੱਬਰ ਨੂੰ ਪਤਾ ਭਾਈ, ਉਹ ਤਾਂ ਕਸੂਰ ਵੀ ਨਹੀਂ।
ਨਾ ਕਰਿਆ ਕਰੇ।
ਇਹ ਪਤਾ ਨਹੀਂ ਕਿੱਧਰ ਫਿਰਦਾ
ਉਹ ਫੋਨ ਕਰਦੀ ਆ ਜੀ, ਵਹੁਟੀ ਫੋਨ ਕਰਦੀ ਆ, ਚੱਕਦੀ ਨਹੀਂ।
ਆ।
ਇਹ ਆਪਦੇ ਭਾਈ ਦਾ ਹੀ ਉਡੀਕਦੀ ਆ।
ਉਹ ਮੈਨੂੰ ਵਿਚਾਰੀ ਕਰਦੀ ਹੁੰਦੀ ਆ, ਉਦੋਂ ਮੈਂ ਮਸੀਂ ਇੱਧਰ ਉੱਧਰ ਹੁੰਦੀ ਆ।
ਉਹ ਕਹਿੰਦੀ ਮੰਮੀ ਫੋਨ ਨਹੀਂ ਚੱਕਿਆ ਮੇਰਾ ਦੀਦੀ ਨੇ।
ਹੁਣ
ਮੈਂ ਕਿਹਾ ਪੁੱਤ ਮੈਂ ਕਰਿਆ ਤੇ ਮੇਰਾ ਵੀ ਨੀ ਚੱਕਿਆ, ਸਾਡਾ ਚੱਕਦੀ ਨਹੀਂ, ਇਹਦਾ ਫੋਨ ਉਡੀਕਦੀ ਆ।
ਹੁਣ ਇਹਨੂੰ ਰੋਜ਼ ਸਵੇਰੇ ਸ਼ਾਮ ਫੋਨ ਕਰਿਆ ਕਰਦਾ।
ਲੈ ਅੱਗੇ ਮੈਨੂੰ ਕਰਦਾ ਸੀ ਰੋਜ਼, ਇਹਦਾ ਫੋਨ ਆਉਂਦਾ ਹੀ ਆਉਂਦਾ ਸੀ, ਚਾਹੇ ਕੋਈ ਕੰਮ ਹੁੰਦਾ ਸੀ
ਉਹ ਫਿਰ ਵਿਆਹ
ਨਹੀਂ, ਉਹ
ਨਹੀਂ ਆਵੇ।
ਨਹੀਂ ਹੋਇਆ।
ਪਤਾ ਕੀ ਚੱਕਰ ਹੋ ਗਿਆ, ਮੈਂ ਤੈਨੂੰ ਦੱਸਦਾ ਆ। ਮੰਮੀ ਤੋਂ ਪੁੱਛ ਲਾ, ਉਲਝੀ ਫਿਰ ਜਾਂਦੇ ਆ ਜਿੱਦਾਂ ਇੱਧਰ ਕੰਮ ਜਿਹਾ ਸੈਟਅਪ ਕਰਨ ਲੱਗੇ ਹੋਏ ਆ।
ਉਹ ਅਲਜੀ ਭਾਈ
ਕੱਲ ਮੈਨੂੰ ਇੰਦਰਜੀਤ ਕਹਿੰਦਾ ਕਹਿੰਦਾ ਮੇਰਾ ਫੋਨ ਅੰਦਰ ਪਿਆ, ਕਹਿੰਦਾ ਮਾੜਾ ਤੇਰੇ ਫੋਨ ਤੋਂ ਲਾਈ ਉਹਨੂੰ ਫੋਨ। ਮੈਂ ਕਿਹਾ ਇਹ ਗੱਲ ਗਲਤ, ਮੈਂ ਲਾਉਣਾ ਨਹੀਂ ਆਪਦੇ ਫੋਨ ਤੋਂ। ਮੈਂ ਮੈਂ ਕਿਹਾ ਮੈਂ ਨਹੀਂ ਉਹਨੂੰ ਕਰਨਾ।
ਤੈਨੂੰ ਫੋਨ ਨਹੀਂ ਕੀਤਾ ਉਦੋਂ ਮੈਂ? ਸਾਨੂੰ ਕਹਿੰਦਾ ਆਇਆ ਮੰਮੀ, ਮੈਂ ਡਾਕਟਰ ਨੂੰ ਇੱਥੇ ਸੈਂਪਲ ਦੇਣਾ ਹੁੰਦਾ ਸੀ।
ਹਾਂ,
ਸਾਡੇ ਤਾਂ ਤੇਰਾ ਪਿਓ ਵੀ ਇੰਨੇ ਸਮੇਂ ਦਾ ਪਾਬੰਦ ਹੈ ਵੀ। ਮੈਂ ਡਾਕਟਰ ਨੂੰ ਸੈਂਪਲ ਦੇਣਾ ਹੁੰਦਾ ਸੀ, ਜਦ ਜੇ ਸੱਤ ਵਜੇ ਕਹਿੰਦਾ ਸੀ, ਮੈਂ ਨੌ ਵੀ ਵੱਜ ਜਾਂਦੇ, ਸਾਢੇ ਅੱਠ ਨਹੀਂ ਪੱਕਾ ਹੀ ਆ। ਰਾਜੇ ਵਾਲਾ ਵੀ ਆਉਣਾ ਉਹਨੇ ਜਾਂ ਇਧਰੋਂ ਇਕਲਾ ਵੀ ਸੱਦਣਾ। ਦੇਖ ਲੈ ਇਹਨੂੰ, ਜੇ ਅਗਲੇ ਨੇ ਕਹਿੰਦਾ ਛੇ ਵਜੇ ਸੈਂਪਲ ਬਈ, ਚਾਹੇ ਧੁੰਦ ਦਾ ਪਿਓ ਦਾ ਪੁੱਤ ਜਾ ਖੜਦਾ। ਮੈਂ ਕਹਿੰਦੀ ਮੈਂ ਡੀਕੀ ਜਾਂਦੇ ਉੱਪਰ ਮੇਰੇ ਵਾਂਗੂ ਹੋਰ ਪੇਸ਼ੈਂਟ ਡੀਕ ਲੂ ਕੋਈ।
ਨਹੀਂ, ਉਹ ਫਿਰ ਤਾਂ ਹੋਰ ਦੱਸਦਾ। ਲੈ ਤੂੰ ਕਹੇਂਗੀ ਉਹ ਆ, ਕੱਲ ਇਹਦੇ ਬਰਥਡੇ ਦਾ ਕੇਕ ਕੱਟਣਾ ਤੀ, ਉਧਰ ਪੂਰੀ ਇਹ ਤਿਆਰੀ ਕਰੇ ਬੈਠੇ ਨਾ, ਮੈਨੂੰ ਆ ਗਿਆ ਫੋਨ, ਆਪ ਭੱਜ ਗਏ,
ਆਹ ਸੈਂਪਲ ਲੈਂਦਾ ਵੀਰੇ,
ਆਪ ਭੱਜ ਗਏ ਮੈਨੂੰ ਗਾਲਾਂ ਕੱਢਣ।
ਕਹਿੰਦੇ ਲੈ ਲੈ ਕੀ ਖਾਣਾ।
ਲਓ ਜੀ, ਆਹ ਲਿਆ ਕੇ ਦਿੱਤੀ ਆ ਆਪਾਂ ਬੀਬੀ ਨੂੰ ਨਵੀਂ ਉਹ ਖੁੰਡੀ,
ਹੁੰਡੀ ਇਹ ਲੈ, ਛੋਟੀ ਵੀ ਹੋ ਜਾਂਦੀ ਆ।
ਮਾਡਰਨ ਜ਼ਮਾਨੇ ਦੀ ਆ ਹੋ ਗਈ ਇਹ ਫਿਟਿੰਗ, ਛੋਟੀ ਵੀ ਹੋ ਜਾਂਦੀ ਆ, ਸਾਈਜ਼ ਵੀ ਐਡਜਸਟੇਬਲ ਆ।
ਆ ਲੈ ਫਿੱਟ ਹੋ ਗਈ।
ਆ ਇਹ ਤੇ ਲਾਈਟ ਵੀ ਆਈ ਆ, ਦੇਖੋ
ਲਾਈਟ ਰਾਤ ਨੂੰ ਦੇਖੀ ਤੂੰ, ਬਹੁਤ ਤੇਜ਼ ਆ।
ਬਹੁਤ ਤੇਜ਼ ਲਾਈਟ ਆ।
ਬੀਬੀ ਦੋਤੀ ਲੈ ਕੇ ਲੈ ਕੇ ਆਈ ਆ ਜੀ।
ਤੇ ਇਹ ਛੋਟੀ ਬੜੀ ਵੀ ਹੁੰਦੀ ਆ।
ਸਾਈਜ਼ ਛੋਟੇ ਬੜੇ ਲੈ ਜਿਹੜੀ ਹੇਠਾਂ ਅੱਛੀ ਚੀਜ਼ ਲੱਗੀ ਹੋਈ ਆ, ਗ੍ਰਿਪ ਕਰਦੀ ਆ ਧਰਤੀ ਨੂੰ, ਤਿਲਕਦੀ ਨਹੀਂ ਹੈਗੀ ਹੇਠੋਂ ਇਹ।
ਆ ਲਾਈਟ ਮੱਚਦੀ ਆ ਸਾਹਮਣੇ ਇੱਕਣ ਉਰੋਂ ਲਾਈਟ। ਤੇ ਜਿਹੜੀ ਆ ਚੀਜ਼ ਲੱਗੀ ਹੋਈ ਆ, ਇਹ ਰਬੜ ਆਈ ਆ, ਫੜਦੀਆਂ ਨੇ ਮਤਲਬ ਧਰਤੀ ਨੂੰ, ਤਿਲਕਦੀਆਂ ਨਹੀਂ ਹੈਗੀ ਆ।
ਹਾਂ, ਬੰਦੇ ਨੂੰ ਗਿਰ ਨਹੀਂ।
ਤੇ ਕਿੰਨੇ ਦੀ ਲੈ ਕੇ ਆਂਦੀ ਆ ਇਹ?
ਇਹ ਲੱਗ ਜੂਗੀ ਜੈਸ ਸੱਤ ਸਾਢੇ ਸੱਤ ਸੌ ਚ ਪੈ ਜਾਂਦੀ ਹੈ ਜਾਨੀ ਇਹ।
ਜਿਹਨੇ ਜਿਹਨੇ ਮੰਗਾਉਣੀ ਹੋਵੇ ਭਾਈ ਆਰਡਰ ਕਰ ਸਕਦਾ, ਭੇਜ ਦਾਂਗੇ, ਘਰੇ ਆਊ।
ਇਹ ਆਪਣੇ ਤੋਂ ਵੀ ਆਈ ਆ। ਹਾਂ,
ਅਵੇਲੇਬਲ ਨੇ ਇਹ, ਆ ਦੇਖੋ।
ਇੰਨੇ ਕੁ ਦੀ ਪੈ ਜਾਂਦੀ ਆ ਵਿਦ ਸ਼ਿਪਿੰਗ।
ਹੂੰ ਘਰੇ ਪਹੁੰਚ ਜਾਣੀ ਆ। ਬਹੁਤ ਸੋਹਣੀ ਚੀਜ਼ ਆ, ਵਧੀਆ ਚੀਜ਼ ਆ ਤੇ ਹੈਗੀ ਵੀ ਮਜ਼ਬੂਤ ਆ।
ਲੈ ਭਾਈ ਕੋਈ ਮੁੱਕਰ ਨਾ ਜਾਵੇ ਫੇਰ।
ਆ ਅਸੀਂ ਦਿੰਨੇ ਆ ਲੋਹੜੀ ਦਾ ਸੰਧਾਰਾ,
ਤੇ ਮੰਗਾ ਸਕਦਾ ਜੀ ਜਿਹਨੇ ਮੰਗਾਉਣੀ ਆ।
ਸੰਧਾਰਾ ਰਹਿੰਦਾ ਸੀ ਜੀ। ਮੈਂ ਕਿਹਾ ਸੀ ਮੈਂ ਦੇ ਜਾਂਦੀ ਆ, ਕਹਿੰਦੀ ਤੂੰ ਨਹੀਂ, ਮੰਮੀ ਮਨਾ ਕਰਤਾ ਸੀ। ਫਿਰ ਹੁਣ ਲੈਣ ਆਈ ਆ।
ਮੈਂ ਕਿਹਾ ਸੀ, ਮੈਂ ਕਿਹਾ ਆ ਜਾ, ਕਹਿੰਦੇ ਤੈਨੂੰ ਸੂਟ ਦੇਣਾ ਪਊ। ਮੈਂ ਕਿਹਾ ਸੂਟਾਂ ਦੇ ਘਾਟੇ ਆ ਜਾ ਤੂੰ।
ਆ ਗੱਠੀਆਂ ਰਿਉੜੀਆਂ ਨੇ ਜੀ ਇਹਦੀਆਂ, ਆਹ ਇਹਦੇ ਫਲ ਫਰੂਟ ਨੇ।
ਆ
ਅਸੀਂ ਦਿੰਨੇ ਸੰਧਾਰਾ ਜੀ ਇਹਨੂੰ, ਬਾਕੀ ਤੋਂ ਪੈਸੇ। ਸੂਟ ਇਹ ਕਹਿੰਦੀ ਮੈਂ ਲੈਣਾ ਨਹੀਂ, ਮਨਾ ਕਰਤਾ ਇਹਨੇ।
ਲੈ ਭਾਈ, ਉਧਰ ਆ ਗਿਆ ਮੇਰਾ ਲੋਹੜੀ ਦਾ ਸੰਧਾਰਾ
ਸੂਟ ਇਹ ਇਹ ਗੱਲ ਮੈਨੂੰ ਪਚੀ ਜੀ ਨਹੀਂ।
ਹੈ। ਨਹੀਂ ਦਿੰਦੀ ਸੀ ਉਹ ਮੈਨੂੰ ਸੂਟ।
ਮੈਂ ਕਿਹਾ ਚੱਕ, ਮੈਂ ਕਿਹਾ ਚੱਕ ਪਹਿਲਾਂ।
ਇਹ ਗੱਲ
ਮੈਂ ਕਿਹਾ ਨਹੀਂ, ਸੂਟ ਨਹੀਂ ਮੈਂ ਲੈਣਾ, ਤੂੰ ਪੈਸੇ ਦੇ ਦੀ ਮੈਨੂੰ।
ਸੂਟ ਨੂੰ ਉਹੀ ਤਾਂ ਮੈਂ ਦੇਖਦਾ ਵੀ ਇਹ
ਹੋਰ ਕਿਹਾ ਇਹਨੇ ਐਤਕੀ ਕਹਿੰਦੀ ਜੀ, ਮੈਂ ਕਹਿਤਾ ਉਹ ਸੂਟ ਇਹਦੇ ਕੋਲ ਪਹਿਲਾਂ ਜਾ ਰਿਹਾ, ਜੇ ਕਿਤੇ ਇਹਨੂੰ ਲੈ ਕੇ ਦਿੰਦੀ ਤਾਂ ਗਏ ਫੇਰ ਤਾਂ ਠੀਕ ਸੀ।
ਆ ਉਹ ਸੂਟ ਪਹਿਲੇ ਦਿਨਾਂ ਦੇ ਦੇਖ ਦੇਖ ਬੋਰ ਹੋ ਗਈ।
ਉਹ ਇਹਦੇ ਪਸੰਦ ਨਹੀਂ ਆਇਆ, ਉਸ ਤੋਂ ਪਹਿਲਾਂ ਜਾ ਰਿਹਾ ਹੈ, ਤਾਂ ਕਰਕੇ ਕਹਿੰਦੀ ਸੂਟ ਨਹੀਂ ਮੈਂ ਲੈਣਾ।
ਆ ਲਿਆ ਕੇ ਦਿੱਤੀ ਆ ਭਾਈ ਆਪਾਂ ਬੀਬੀ ਨੂੰ ਖੁੰਡੀ ਲਾਈਟ ਵਾਲੀ।
ਲਾਈਟ ਵਾਲੀ ਪਈ ਆ, ਲਾਈਟ ਮੱਚਦੀ ਆ। ਓ ਮੱਚ ਪਈ, ਮੱਚ ਪਈ ਭਾਈ।
ਇਹ ਲੈ ਲੈ। ਹਾਂ
ਐ ਭਾਈ ਆ ਮਨਦੀਪ ਆ ਗਈ। ਮੈਨੂੰ ਲੱਗਦਾ ਮੈਨੂੰ ਲੱਗਦਾ ਮੈਂ ਸ਼ਰਤ ਹਾਰ ਜਾਣਾ, ਮੈਨੂੰ ਲੱਗ ਰਿਹਾ।
ਭਾਈ, ਮੈਂ ਮੇਰੇ ਤੋਂ ਕੱਲ ਆ ਨਹੀਂ ਹੋਇਆ ਸੀ ਇੱਥੇ। ਕਾਦੀ ਬੈਠ ਉਰੇ। ਕਾਦੀ ਇਹਨੇ ਸ਼ਰਤ ਕਾਦੀ ਲਾਈ ਸੀ?
ਕੱਲ ਕੱਲ ਵਾਲੀ ਜਿਹੜੀ ਅੱਜ ਵੀਡੀਓ ਪਾਈ ਆ ਮੈਂ, ਉਹ ਦੇਖਿਓ ਬਰਥਡੇ ਵਾਲੀ ਇਹਦੇ ਵਾਲੀ, ਉਹਦੇ ਲਾਸਟ ਤੇ ਸ਼ਰਤ ਲਾਈ ਹੋਈ ਹੈ ਇਹਦੇ ਨਾਲ।
ਲਾਸਟ ਦੇਖੀ ਤਾਂ ਮੈਂ ਹੈਗੀ ਸਵੇਰੇ ਅੱਜ ਉਹ।
ਉਹ ਤਾਂ ਸ਼ਰਤ ਨਹੀਂ ਸੁਣੀ ਹੋਣੀ ਫਿਰ।
ਇਹ ਕਹਿੰਦੇ ਵੀ ਮੈਂ ਕਿਹਾ ਮੇਰੇ ਹਲੇ ਹੈ ਨਾ ਦੀਦੀ ਹੁਣੀ ਆਏ ਨਹੀਂ, ਮੇਰੇ ਹਲੇ ਅੱਧੇ ਗਿਫਟ ਰਹਿ ਗਏ। ਕਹਿੰਦੇ ਹੋਏ ਹੁਣ ਕੱਲ ਨੂੰ
ਹਾਂ,
ਮਹਾ ਵੀ ਜੇ ਨਾ ਦੇਣੇ ਹੁਣ, ਕਹਿੰਦੀ ਨਹੀਂ ਦੀਦੀ ਦੇਣਗੇ।
ਦੇਖਾਂਗੇ ਗਿਫਟ ਦੇਣਾ।
ਮਹਾ ਲੈ ਮੈਂ ਦੇਣ ਨਹੀਂ ਦਿੰਦਾ, ਮਹਾ ਸ਼ਰਤ ਲਾ। ਓ ਓ
ਦੇਖਦਾ ਲੈ।
ਆ ਆ ਉੱਤੇ ਮੇਰੇ ਪਾਏ ਹੋਏ ਨੇ ਹੈ। ਉਹ ਦੋ ਸੌ ਦਿਹਾੜੀ ਦੇਖੀ, ਦੋ ਸੌ ਦਿਹਾੜੀ ਆਪਣੀ ਪੈ ਗਈ।
ਆ ਪਾ ਕੇ ਦੇਖ ਸਾਈਜ਼, ਜੇ ਸਾਈਜ਼ ਛੋਟਾ ਹੋਇਆ ਤਾਂ ਵੱਡਾ ਹੁੰਦਾ।
ਆਹੋ, ਇਹ ਤੇਰੇ, ਹਾਂ। ਨਹੀਂ, ਮੈਨੂੰ ਤਾਂ ਲੋਟ ਲੱਗਦੇ ਨੇ ਮੈਨੂੰ, ਹਨਾ।
ਦੇਖ ਲਓ, ਮੈਂ ਕਿਹਾ ਸੀ ਨਾ। ਸੋਹਣੀਆਂ ਨੇ,
ਹਾਂ।
ਸੋਹਣੀਆਂ ਨੇ, ਸੋਹਣੀਆਂ ਨੇ,
ਦੇਖ ਤਾਂ ਮੈਨੂੰ ਤਾਂ ਤੇਰੇ ਉਹ ਲੱਗਦਾ
ਤੁਸੀਂ ਆਪ
ਸੋਹਣੀਆਂ ਹੀ ਲੱਗਣੀਆਂ ਨੇ ਸਾਨੂੰ ਤਾਂ।
ਨਹੀਂ। ਆ ਜਾਣਾ, ਆ ਜਾਣਾ।
ਨਹੀਂ ਆ ਗਈਆਂ। ਹੂੰ ਹੂੰ।
ਮੰਮੀ ਦੇ ਨਾਲ ਦਾ ਡਿਜ਼ਾਈਨ ਕਰਾਤਾ।
ਆ ਗਿਆ ਸਾਈਜ਼ ਪੂਰਾ ਨਾ।
ਲੈ ਹੋਰ
ਹਾਂ।
ਲਾਈਟ ਮਾਰ ਪਾਪਾ।
ਚਲ
ਆ ਗਈਆਂ ਵੀ ਆ ਗਈਆਂ।
ਲੈ ਭਾਈ, ਇਹ ਜਨਮ ਦਿਨ ਦਾ ਗਿਫਟ ਆ।
ਨਾ ਵਧੀਆ, ਹਾਂ ਵਧੀਆ।
ਲਓ ਬਾਈ,
ਆ ਸੂਟ ਆ ਭਾਈ।
ਸੁਹੰਦਣੇ ਹੋਣ ਭਾਈ।
ਲੈ ਹਜੇ ਸੂਟ ਦੀ ਕਸਰ ਰਹਿ ਗਈ ਤੀ।
ਆ ਦੋ ਸੌ ਰੁਪਈਆ ਆਪਣਾ ਉੱਤੇ
ਹਾਂ ਹਾਂ
ਦਿਹਾੜੀ ਪੈ ਗਈ ਵੀ
ਤੁਹਾਡੀ ਮਾਂ ਨੂੰ ਕੀ ਆ?
ਹੈ।
ਮਾਂ ਨੂੰ ਆਊ ਦੋ ਸੌ।
ਆ ਸਹੀ ਗੱਲ ਆ।
ਉਹ ਮਾਂ ਨੂੰ ਇੱਕ ਕਾਟਾ।
ਇੱਕ ਕਾਂਟਾ ਹੈ।
ਹਨਾ।
ਲੈ ਭਾਈ, ਮਨਦੀਪ ਦੀ ਤਾਂ ਅੱਜ ਵੀ ਦਿਹਾੜੀ ਪੈ ਗਈ, ਕੱਲ ਵੀ ਪੈ ਗਈ।
ਹਾਂ
ਲੈ ਭਾਈ,
ਹਾਂ
ਹਾਂ,
ਮਨਦੀਪ ਦਿਖਾਇਓ, ਚੱਕਿਓ।
Thank you ਭਾਈ ਤੇਰਾ, ਦੇਖ
ਹਾਂ।
ਅੱਛਾ, ਮੰਮੀ thank you ਕਰਨ ਆਈ ਤੀ।
ਲਓ ਉਹਦਾ ਮਾਣ ਹਾਂ
ਤੇਰੇ ਦੋ ਕੁੜੀਆਂ ਨੇ ਭਾਈ, ਹੁਣ ਤਿੰਨ ਨੇ।
ਹੋਰ
ਹਾਂ, ਹੁਣ ਤਿੰਨ ਨੇ।
ਹੁਣ ਤਿੰਨ ਕੁੜੀਆਂ।
ਚਾਰ ਨੇ ਮੰਮੀ, ਮਹਿਕ ਵੀ ਆ।
ਮੈਂ ਕਿ ਤਾਂ ਦੋਤੀ ਆ ਮੇਰੀ, ਪਿਆਰੀ ਆ ਤਾਂ ਮੈਂ ਤਾਂ ਤੁਹਾਡੇ ਤੋਂ ਸਾਰੀਆਂ ਚ ਪਿਆਰੀ ਆ ਮੈਨੂੰ, ਮੈਂ ਮੇਰੀ
ਆ ਫੜਾਇਓ।
ਸੂਟ ਆਪਾਂ ਸਟਿਚ ਕਰਵਾਤਾ ਇਹਦਾ।
ਜਾਨ ਆ।
ਆ ਲਓ ਜੀ। ਅੱਛਾ, ਸਟਿਚ ਵੀ ਕਰਾਦਾ ਆ ਤਾਂ ਤੈ ਉਹ ਪੈਸੇ ਬਚਾਤੇ ਫਿਰ।
ਲੈ
ਤੇ ਤੇਰੇ ਕੋ ਨਾਪ ਹੈਗਾ ਹੁਣ
ਆ ਲਓ ਜੀ, ਆ ਸੂਟ ਆ ਆ ਬੜੇ ਘੈਂਟ ਨੇ ਬਈ ਝੁਮਕੇ
ਕੀ ਤੇ ਪਿੱਛੇ ਤੇ ਇਹਦੇ ਕੋ ਨਾਪ ਹੈਗਾ ਹੁਣ।
ਆ ਦਿਖਾਇਓ। ਤੇ ਆ ਚੂੜੀ ਹੈ ਜੀ।
ਬੀਬੀ ਖੁੰਡੀ, ਬੀਬੀ
ਤੇ ਉੱਥੇ ਰੱਖ ਕੇ ਆਉਣਾ,
ਮਨਦੀਪ ਦੀ ਦਿਹਾੜੀ ਪੈ ਗਈ।
ਮੰਮੀ ਦਾ ਦਿਲ ਬਹੁਤ ਵਧੀਆ।
ਹਾਂ ਵੀ, ਕਿਵੇਂ ਲੱਗ ਰਿਹਾ?
Thank
ਨਾ ਘਟੀਆ ਕਹਿ ਦੋ, ਫਿਰ ਲਾ ਲੈਨੇ ਆ।
ਹਾਂ, ਨਾ ਵਧੀਆ।
ਉਹ ਤਾਂ ਤੁਸੀਂ ਪਹਿਲੇ
ਕਹੀ ਫੀਲਿੰਗ ਆ ਰਹੀ ਹੈ ਭਾਈ?
ਹਾਂ, ਪਹਿਲੇ ਨੰਬਰ ਤੇ ਆਏ ਨੇ।
ਇਹਨੂੰ ਕਹਿੰਦੇ ਮੈਂ ਕਹੀ ਫੀਲਿੰਗ ਆ ਰਹੀ ਹੈ।
ਵਧੀਆ ਆ ਰਹੀ ਹੈ ਜੀ।
ਪਹਿਲੇ ਨੰਬਰ ਤੇ ਆਏ ਨੇ।
ਦੋ ਦਿਨ ਵਧੀਆ ਦਿਹਾੜੀ ਪੈ ਗਈ, ਫੀਲਿੰਗ ਵਧੀਆ ਹੀ ਆਉਣੀ ਆ।
ਤੁਹਾਡੇ ਵੱਲ ਪੈਂਡਿੰਗ ਦਾ ਗਿਫਟ।
ਕਿਹੜਾ ਹੈ?
ਵਲੌਗ ਦੇ ਵਿੱਚ ਪੈਂਡਿੰਗ ਆ, ਪੈਂਡਿੰਗ ਆ ਗਿਫਟ।
ਕੋਈ ਨਹੀਂ, ਅੱਜ ਮੈਂ ਕਿਹਾ ਤਾਂ ਹੈਗਾ ਤੀ, ਲੈ ਅੱਜ ਤੈਨੂੰ ਫੋਨ ਮੈਂ ਕਰੇ ਦੇਣਾ ਤੀ, ਬਚ ਗਿਆ ਕੰਮ।
ਕਿਉਂ ਕਿਉਂ?
ਸੂਟ ਦਿਖਾਈ ਮੜੇ ਰੁਪਿੰਦਰ।
ਓਏ, ਵਿੱਚ ਕਦੇ ਬੜੀਆਂ ਨੇ, ਉੱਧਰ ਹੋ ਜਾ ਤੂੰ।
ਸੋਹਣਾ ਬਈ।
ਨਹੀਂ, ਵਧੀਆ।
ਵਰਕ ਹੋਇਆ ਹੋਇਆ ਆ। ਹੁਣ ਲੈ ਕੇ ਦਿਖਾਉਣਗੇ ਚੁੰਨੀ।
ਨਾ ਨਾ, ਨਹੀਂ ਹੈਗੀ ਹੈ ਨਾ। ਹਾਂ, ਨਹੀਂ।
ਇਹ ਅੱਲੇ।
ਹੁਣ ਇੱਕ ਵੀ ਕਰ ਦਿੰਦੀ ਮੈਂ।
ਸੋਹਣਾ ਲੱਗਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਬਹੁਤ ਸੋਹਣਾ ਚਲਾਉ ਨਹੀਂ ਹੈਗਾ।
ਹੂੰ।
ਦਿਖਾ ਕੇ ਆਈ।
ਰੈੱਡ ਜਿਹਾ ਕਲਰ ਨਹੀਂ ਸੀਗਾ, ਇੱਕ ਮੈਰੂਨ ਤਾਂ ਸੀਗਾ ਹਨਾ।
ਹੂੰ, ਬਿਲਕੁਲ।
ਇੰਨਾ ਟਮਾਟਰੀ ਰੈੱਡ।
ਤੇ ਚਲੋ ਹੁਣ ਆਪਾਂ ਚੱਲੀਏ, ਫੇਰ ਦਿਖਾਉਂਦੇ ਆ ਤੁਹਾਨੂੰ।